ਸੀਰੀਅਸਲੀ ਪਹਿਲਾਂ ਤਾਂ ਮੁਬਾਰਕਬਾਦ ਦਿੰਦੇ ਹਾਂ ਤੇ ਆਲ ਦਾ ਬੈਸਟ ਕਹਿੰਦੇ, ਤੁਹਾਡੀ ਮੂਵੀ ਬਹੁਤ ਵਧੀਆ ਹੈ।
ਆ ਲੈ ਚੱਕ, ਮੈਂ ਆ ਗਿਆ।
ਕਿਸੇ ਇਨਸਾਨ ਨੂੰ ਮਦਦ ਮੰਗਣੀ ਨਹੀਂ ਆਉਂਦੀ, ਕਿਸੇ ਨੂੰ ਦੇਣੀ ਨਹੀਂ ਆਉਂਦੀ, ਪਰ ਉਹ ਫਿਰ ਵੀ ਸਾਥ ਨੇ। ਤਾਂ ਮੈਨੂੰ ਲੱਗਦਾ ਅਨਸੈਡ ਇਮੋਸ਼ਨਸ ਦੀ ਕਹਾਣੀ ਹੈ। ਜਿਹੋ ਜਿਹੀਆਂ ਫਿਲਮਾਂ ਮੈਂ ਕਰਨੀਆਂ ਚਾਹੁੰਦਾ, ਉਹਦੀ ਕੜੀ ਦੀ ਇਹ ਪਹਿਲੀ ਕੜੀ ਹੋ ਸਕਦੀ ਹੈ ਜੀ। ਬਹੁਤ ਸਾਲ ਮਿਹਨਤ ਕੀਤੀ ਜ਼ਿੰਦਗੀ 'ਚ, ਫਿਰ ਇਹੋ ਜਿਹੇ ਮੁਕਾਮ ਤੇ ਪਹੁੰਚੇ ਕਿ ਆਪਣੇ ਵਿਜ਼ਨ ਵਿੱਚ ਬਲੀਵ ਕਰਕੇ ਉੱਤੇ ਇਨਵੈਸਟ ਵੀ ਆਪ ਕਰ ਸਕੀਏ, ਪੈਸੇ ਵੀ ਸਾਰੇ ਆਪ ਲਾਏ ਨੇ। ਰੌਕੀ ਮੈਂਟਲ ਰਿਟਰਨਸ ਸ਼ੁਰੂ ਹੋ ਜਾਣੀ ਹੈ ਜੀ, ਉਸ ਤੋਂ ਅਗਲੀ ਫਿਲਮ ਵੀ ਰੈਡੀ ਹੈ ਜੀ। ਸੋ ਅਸੀਂ ਪਿਛਲੇ ਜਿਹੜੇ 3 ਸਾਲ ਕੰਮ ਨਹੀਂ ਕੀਤਾ, ਉਹ ਅਸੀਂ ਕੈਮਰੇ ਦੇ ਮੂਹਰੇ ਕੰਮ ਨਹੀਂ ਕੀਤਾ, ਕੈਮਰੇ ਦੇ ਪਿੱਛੇ ਬਹੁਤ ਕੰਮ ਕੀਤਾ, ਸਕ੍ਰਿਪਟਾਂ ਤੇ ਕੰਮ ਕੀਤਾ, ਸਕਰੀਨ ਪਲੇ ਤੇ ਕੰਮ ਕੀਤਾ। ਅਸੀਂ ਤਿਆਰ ਹੋ ਗਏ, ਸਾਡਾ ਲਾਈਨ ਅਪ ਬਹੁਤ ਸੋਹਣਾ ਰੈਡੀ ਹੋਇਆ। ਕੰਮ ਕਰੀਏ ਨਾ ਕਰੀਏ, ਗਾਣੇ ਬਣਨ ਨਾ ਬਣਨ, ਉਹ ਸੈਕੰਡਰੀ ਹੈ ਜੀ। ਰਿਸ਼ਤਾ ਤੁਹਾਡਾ ਪ੍ਰਾਇਮਰੀ ਹੈ ਜੀ। ਹੁਣ ਧੀਰਜ ਨਾਲ ਫਿਲਮ ਤਾਂ ਮੇਰੀ 7 ਸਾਲ ਬਾਅਦ ਆਈ ਹੈ, ਪਰ ਗੱਲ ਤਾਂ ਸਾਡੀ ਹਰ ਹਫਤੇ ਹੁੰਦੀ ਹੈ ਜੀ। ਸੋ ਰਿਸ਼ਤੇ ਜ਼ਿਆਦਾ ਮਾਇਨੇ ਰੱਖਦੇ ਨੇ ਜੀ।
ਵਾਮਿਕਾ ਗੱਬੀ ਨਾਲ ਤੁਹਾਡੀ ਸੈਕਿੰਡ ਮੂਵੀ ਹੈ, ਪਹਿਲਾਂ ਕੈਮਿਸਟਰੀ ਬਹੁਤ ਵਧੀਆ ਲੱਗੀ ਸੀ। ਸਰ, ਤੁਹਾਡੀ ਵਾਈਫ ਨੇ ਕਦੇ ਕਿਹਾ ਨਹੀਂ ਕਿ ਦੁਬਾਰਾ ਇਹਦੇ ਨਾਲ ਮੂਵੀ ਯਾਰ?
My wife is a very sorted woman. ਉਹ ਮੇਰੇ ਕੰਮ ਦੀ ਬਹੁਤ ਰਿਸਪੈਕਟ ਕਰਦੇ ਨੇ ਤੇ ਉਹ ਮੇਰੀ ਲਾਈਫ ਦੀਆਂ ਸਟਰਗਲਸ ਨੂੰ ਲੈ ਕੇ ਬਹੁਤ ਸਪੋਰਟਿਵ ਨੇ। ਕਾਰ ਲੈ ਲਈਦੀ ਹੈ, ਨਵੀਂ ਦਿਖਾ ਦਈਦੀ ਹੈ, ਦੇਖੋ ਲੈ ਲਈ, ਪੁਰਾਣੀ ਵੇਚ ਦਈਦੀ ਹੈ। So it's just I'm being honest ਤੇ there is nothing ਕੋਈ ਐਡਾ ਐਜ਼ ਸੱਚ ਹੋਣੀ, ਪਰ ਆਮ ਬਲੈਸਡ, ਵਾਹਿਗੁਰੂ ਨੇ ਬਹੁਤ ਮਿਹਰ ਕੀਤੀ ਹੈ ਜੀ। I'm able to live the life that I always wanted. ਇਸੇ ਗੱਲ ਕਰਕੇ ਮੈਂ ਆਪਣੇ ਕੰਮ ਪ੍ਰਤੀ ਜ਼ਿਆਦਾ ਜ਼ਿੰਮੇਵਾਰ ਹੋ ਗਿਆ, ਕਿਉਂਕਿ ਇੱਛਾਵਾਂ ਪੂਰੀਆਂ ਹੋ ਚੁੱਕੀਆਂ ਨੇ, ਹੁਣ ਕੰਮ ਕਰਨ ਦੀ ਵਾਰੀ ਹੈ, ਜ਼ਿੰਮੇਵਾਰੀ ਨਾਲ ਆਪਣੇ ਪੈਸ਼ਨ ਨੂੰ ਫੋਲੋ ਕਰਨ ਦੀ ਵਾਰੀ ਹੈ, ਆਰਟ ਕ੍ਰੀਏਟ ਕਰਨ ਦੀ ਵਾਰੀ ਹੈ ਜੀ। ਆਪਣੇ ਦੋਸਤਾਂ ਨਾਲ TABAAH ਦੇਖਿਓ ਜ਼ਰੂਰ। I am sure ਤੁਸੀਂ ਫਿਲਮ ਦੇਖ ਕੇ ਰਿਗਰੈਟ ਨਹੀਂ ਕਰੋਗੇ। It's an emotional journey. Consciously if you want ਕਿ ਤੁਸੀਂ ਕੋਈ ਸੀਰੀਅਸ ਫਿਲਮ ਦੇਖਣੀ ਚਾਹੁੰਦੇ ਹੋ ਤਾਂ ਪਲੀਜ਼ ਜ਼ਰੂਰ ਜਾਇਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੇਲੇ ਤੁਸੀਂ ਵੇਖ ਰਹੇ ਹੋ Nirpakh Post, ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਾਂ ਸਾਡੇ ਨਾਲ ਅੱਜ ਉਹ ਸੈਲੀਬ੍ਰਿਟੀ ਮੌਜੂਦ ਨੇ ਜਿਨ੍ਹਾਂ ਦੀ ਜੇਕਰ ਤਾਰੀਫ ਕਰੀਏ ਤਾਂ ਲੱਗੂਗਾ ਜਿਵੇਂ ਕਿ ਸੂਰਜ ਨੂੰ ਅਸੀਂ ਦੀਵਾ ਵਿਖਾ ਰਹੇ ਹਾਂ। ਜੀ ਹਾਂ, ਇੱਕ ਡਾਇਰੈਕਟਰ ਨੇ, ਸਿੰਗਰ ਨੇ, ਐਕਟਰ ਨੇ। ਇਹਨਾਂ ਦੀ ਮੂਵੀਜ਼ ਪਹਿਲਾਂ ਆਈਆਂ ਹੋਈਆਂ ਜਿਹੜੀਆਂ ਬਹੁਤ ਜ਼ਿਆਦਾ ਜ਼ਬਰਦਸਤ ਹਿੱਟ ਰਹੀਆਂ ਸੀ, ਰੌਕੀ ਮੈਂਟਲ, ਗੱਲ ਕਰੀਏ ਤਾਂ ਦਿਲ ਦੀਆਂ ਗੱਲਾਂ। ਹੁਣ ਇਹਨਾਂ ਦੀ ਮੂਵੀ ਆ ਰਹੀ ਹੈ TABAAH, ਜੋ ਕਿ 18 ਅਕਤੂਬਰ ਨੂੰ ਰਿਲੀਜ਼ ਹੋਣ ਵਾਲੀ ਹੈ। ਫਿਲਮ ਦਾ ਟੀਜ਼ਰ ਵੀ ਸਾਹਮਣੇ ਆਇਆ ਜੋ ਕਿ ਬਾ ਕਮਾਲ ਲੱਗ ਰਿਹਾ। ਉਹਦੇ ਵਿੱਚ ਉਹਨਾਂ ਦੀ ਜੋ ਲੁੱਕ ਹੈ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ। ਹਰ ਕੋਈ ਇਹਨਾਂ ਨੂੰ ਕਾਪੀ ਕਰਦਾ ਹੋਇਆ ਜੋ ਹੈ ਨਜ਼ਰ ਆਉਂਦਾ ਸੀ। ਉਸ ਤੋਂ ਬਾਅਦ ਇਹਨਾਂ ਦਾ ਇੱਕ ਬੈਚਲਰ ਐਂਥਮ ਆਇਆ ਟੌਰ ਨਾਲ ਛੜਾ, ਜੋ ਕਿ ਛੜਿਆਂ ਦੇ ਵਾਸਤੇ ਇੱਕ ਟੌਨਿਕ ਸਾਬਿਤ ਹੋਇਆ ਸੀ। ਜੀ ਹਾਂ, ਸਾਡੇ ਨਾਲ ਇਸ ਵੇਲੇ Parmish Verma ਜੀ ਮੌਜੂਦ ਨੇ। ਪਰਮੀਸ਼ ਜੀ, ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਆਪਣਾ ਟਾਈਮ ਦੇਣ ਦੇ ਲਈ।
ਧੰਨਵਾਦ ਮੈਡਮ, ਤੁਹਾਡੀ ਬੜੀ ਕੰਪਲਿਕੇਟਡ ਜੀ ਇੰਟਰੋਡਕਸ਼ਨ ਸੀਗੀ।
ਤੁਸੀਂ ਮੰਨੋਗੇ ਨਹੀਂ, ਤੁਸੀਂ ਜਿਹੜਾ ਗੀਤ ਗਾਇਆ ਸੀ ਗਾਲ ਨਹੀਂ ਕੱਢਣੀ, ਉਹਦੇ ਵਿੱਚ ਤੁਸੀਂ ਸ਼ੂਜ਼ ਪਾਏ ਹੋਏ ਸੀਗੇ। ਉਹ ਐਕਚੁਅਲੀ ਮੈਨੂੰ ਇੰਨੀ ਮੁਸ਼ਕਿਲ ਨਾਲ ਮਿਲੇ। ਮੈਨੂੰ ਹੁੰਦਾ ਸੀ ਕਿ ਮੈਂ Parmish Verma ਨੂੰ ਮੈਂ ਐਕਚੁਅਲੀ ਬਹੁਤ ਜ਼ਿਆਦਾ ਕਾਪੀ ਕਰਦੀ ਹੁੰਦੀ ਸੀ।
ਤੁਸੀਂ ਕਹਿੰਦੇ ਹੁੰਦੇ ਸੀ?
ਨਹੀਂ ਸਰ, ਮੈਂ ਨਹੀਂ ਕਹਿੰਦੀ ਹੁੰਦੀ ਸੀ, ਮੈਂ ਤਾਂ ਸਿਰਫ ਕਾਪੀ ਕਰਦੀ ਸੀ ਜੀ। ਤੇ ਹੁਣ ਤੁਹਾਡੀ ਸਰ ਮੂਵੀ ਆ ਰਹੀ ਹੈ TABAAH 18 ਅਕਤੂਬਰ ਨੂੰ, ਤੇ ਸਰ ਵੇਖਿਆ ਜਾਵੇ ਤਾਂ ਬਹੁਤ ਟਾਈਮ ਤੋਂ ਬਾਅਦ ਤੁਹਾਡੀ ਮੂਵੀ ਆ ਰਹੀ ਹੈ। ਸਰ, ਮੂਵੀ ਬਾਰੇ ਥੋੜਾ ਜਿਹਾ ਪਹਿਲਾਂ ਚਾਨਣਾ ਪਾਓ ਤੁਸੀਂ।
ਮੈਮ, ਇਹ ਮੂਵੀ ਹੈਗੀ ਹੈ ਜੀ ਇਮੋਸ਼ਨਸ ਦੇ ਬਾਰੇ। ਮੈਂ ਇੱਕ ਪਿਛਲੀ Interview 'ਚ ਵੀ ਇਹ ਗੱਲ ਕਹੀ ਸੀ ਕਿ ਇਹ ਮੂਵੀ ਦੇਖਣ ਵਾਲੀ ਘੱਟ ਤੇ ਮਹਿਸੂਸ ਕਰਨ ਵਾਲੀ ਜ਼ਿਆਦਾ।
ਹਾਂਜੀ।
ਇਹ ਦੋਸਤੀ ਦੀ ਕਹਾਣੀ ਹੈ ਜੀ। ਕਈ ਵਾਰੀ ਕੁਝ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਆਪਣੇ ਇਮੋਸ਼ਨਸ ਐਕਸਪ੍ਰੈਸ ਨਹੀਂ ਕਰਨੇ ਆਉਂਦੇ, ਪਰ ਫਿਰ ਵੀ ਕਿਸੇ ਇਨਸਾਨ ਨੂੰ ਮਦਦ ਮੰਗਣੀ ਨਹੀਂ ਆਉਂਦੀ, ਕਿਸੇ ਨੂੰ ਦੇਣੀ ਨਹੀਂ ਆਉਂਦੀ, ਪਰ ਉਹ ਫਿਰ ਵੀ ਸਾਥ ਨੇ।
ਹਾਂਜੀ। ਹਾਂਜੀ।
ਤਾਂ ਮੈਨੂੰ ਲੱਗਦਾ ਅਨਸੈਡ ਇਮੋਸ਼ਨਸ ਦੀ ਕਹਾਣੀ ਹੈ। ਜਿਹੋ ਜਿਹੀਆਂ ਫਿਲਮਾਂ ਮੈਂ ਕਰਨੀਆਂ ਚਾਹੁੰਦਾ, ਉਹਦੀ ਕੜੀ ਦੀ ਇਹ ਪਹਿਲੀ ਕੜੀ ਹੋ ਸਕਦੀ ਹੈ ਜੀ।
ਅੱਛਾ ਜੀ।
It's something serious, ਇੱਕ ਸੀਰੀਅਸ ਸਿਨੇਮਾ ਦੇ ਲਈ ਇੱਕ ਸੀਰੀਅਸ ਫਿਲਮ ਬਣਾਈ ਹੈ ਜੀ। ਹਾਂ, ਪਹਿਲੀ ਵਾਰੀ ਬਣਾਈ ਹੈ, ਪ੍ਰੋਡਿਊਸ ਪਹਿਲੀ ਵਾਰੀ ਕੀਤੀ ਹੈ, ਡਾਇਰੈਕਟ ਮੇਰੀ ਸੈਕਿੰਡ ਫਿਲਮ ਕੀਤੀ ਗਈ ਹੈ।
ਜੀ।
ਤਾਂ ਮੈਨੂੰ ਲੱਗਦਾ ਹੈ from a technical stand point ਹੋ ਸਕਦਾ ਲੋਕ ਮੇਰੇ ਨਾਲ ਡਿਸਐਗਰੀ ਕਰਦੇ ਹੋਣ ਕਿ ਮੰਨ ਲਓ ਜੇ ਤੁਹਾਡੇ ਨਾਲ ਮੇਰੀ ਗੱਲ ਚੱਲ ਰਹੀ ਹੈ ਤੇ ਗੱਲ ਚੱਲਦੇ ਚੱਲਦੇ ਇੱਥੇ ਲਾਈਟ ਡਿੱਗ ਜੇ, ਹਨਾ, ਤੇ from a technical stand point a director might want ਕਿ ਲਾਈਟ ਡਿੱਗਣ ਦਾ ਪ੍ਰੋਪਰ ਸ਼ਾਟ ਆਵੇ, ਪਰ ਹੋ ਸਕਦਾ ਸਾਡੀ ਫਿਲਮ ਦੇ ਵਿੱਚ ਇਹੀ ਫਰੇਮ ਦੇ ਵਿੱਚ ਬਸ ਲਾਈਟ ਵਿੱਚੋਂ ਦੀ ਨਿਕਲ ਜੇ।
ਹਾਂਜੀ। ਹਾਂਜੀ। ਜੀ।
ਤਾਂ ਕਿਉਂਕਿ ਇਹ ਚੀਜ਼ ਮਹਿਸੂਸ ਕੀਤੀ ਜਾਣ ਵਾਲੀ ਹੈ, ਆਬਵੀਅਸ ਚੀਜ਼ਾਂ ਘੱਟ ਨੇ, ਸਮਝਦੇ ਹੋ ਕਿ ਜੇ ਆਪਾਂ ਨੂੰ ਆ ਕੇ ਕਿਸੇ ਨੇ ਗੱਲ ਬੁਲਾਇਆ ਤਾਂ ਜ਼ਰੂਰੀ ਨਹੀਂ ਹੈਗਾ ਉਹਦਾ ਸ਼ਾਟ ਲੱਗਿਆ ਬੁਲਾਉਣ ਦਾ, ਉਹਨਾਂ ਦੀ ਸਿਰਫ ਆਵਾਜ਼ ਹੀ ਆਈ, ਪਰ ਪਤਾ ਲੱਗ ਗਿਆ ਕਿ ਕਿਸੇ ਨੇ ਬੁਲਾਇਆ ਸੀਗਾ।
ਹਾਂਜੀ।
In order to keep the audience intact with the emotion. So ਬਹੁਤ ਸਾਲ ਮਿਹਨਤ ਕੀਤੀ ਜ਼ਿੰਦਗੀ 'ਚ, ਫਿਰ ਇਹੋ ਜਿਹੇ ਮੁਕਾਮ ਤੇ ਪਹੁੰਚੇ ਕਿ ਆਪਣੇ ਵਿਜ਼ਨ ਵਿੱਚ ਬਲੀਵ ਕਰਕੇ ਉੱਤੇ ਇਨਵੈਸਟ ਵੀ ਆਪ ਕਰ ਸਕੀਏ। ਸੋ ਪੈਸੇ ਵੀ ਸਾਰੇ ਆਪ ਲਾਏ ਨੇ and I'm very proud of my decision, ਕਿਉਂਕਿ ਮੇਰੀ ਟੀਮ ਬਹੁਤ ਖੂਬਸੂਰਤ ਹੈ ਜੀ। ਮੇਰੇ ਸਾਰੇ ਦੋਸਤਾਂ ਨੇ, ਧੀਰਜ ਮੇਰਾ ਬਹੁਤ ਖਾਸ ਦੋਸਤ ਹੈ, ਕਵੀ ਸਾਡਾ ਬਹੁਤ ਪਿਆਰਾ ਛੋਟਾ ਭਰਾ ਹੈ, ਬੜੀ ਰੂਹ ਨਾਲ ਫਿਲਮ ਬਣਾਈ ਹੈ। ਸੋ ਬਹੁਤ ਬਿਊਟੀਫੁਲ ਪ੍ਰੋਸੈਸ ਸੀਗਾ ਫਿਲਮ ਮੇਕਿੰਗ ਦਾ, ਜਿਹਨੂੰ ਅਸੀਂ ਥੋਰੋਲੀ ਇੰਜੋਏ ਕੀਤਾ ਜੀ। ਤੇ I really hop ਕਿ ਜਦੋਂ ਸਿਨੇਮਾ ਘਰਾਂ 'ਚ ਫਿਲਮ ਆਵੇ, ਲੋਕਾਂ ਨੂੰ ਵਧੀਆ ਲੱਗੇ ਜੀ।
ਸਰ ਵਧੀਆ ਵੈਸੇ ਵੀ, ਕਿਉਂਕਿ ਨਾ ਤੁਹਾਡੇ ਫੈਨ ਫੋਲੋਇੰਗ ਬਹੁਤ ਜ਼ਿਆਦਾ, ਤੁਹਾਨੂੰ ਆਪ ਹੀ ਪਤਾ, ਤੇ ਬਹੁਤ ਟਾਈਮ ਤੋਂ ਇੰਤਜ਼ਾਰ ਕਰ ਰਹੇ ਸੀ। ਮਤਲਬ ਆਪ ਨੂੰ ਵੀ ਹੁੰਦਾ ਕਿ ਯਾਰ Parmish Verma ਦਾ ਵਿਆਹ ਤੋਂ ਬਾਅਦ ਤਾਂ ਯਾਰ ਨਜ਼ਰ ਹੀ ਨਹੀਂ ਆ ਰਹੇ, ਤੇ ਹੁਣ ਬਹੁਤ ਟਾਈਮ ਬਾਅਦ, ਕਿਉਂਕਿ ਕਰੇਜ਼ ਹੁਣ ਬਹੁਤ ਜ਼ਿਆਦਾ ਨਜ਼ਰ ਆ ਰਿਹਾ, ਜਿੱਥੇ ਤੁਹਾਨੂੰ ਵੇਖ ਤੁਹਾਡੇ ਜੋ ਟੀਜ਼ਰ ਰਿਲੀਜ਼ ਹੋਇਆ, ਮਿਲੀਅਨ ਵਿਊਜ਼ ਉੱਥੇ ਆ ਚੁੱਕੇ ਨੇ। ਤੇ ਗੱਲ ਕਰੀਏ ਸਰ, ਵਾਮਿਕਾ ਗੱਬੀ ਮੈਮ ਦੇ ਨਾਲ ਤੁਹਾਡੀ ਸੈਕਿੰਡ ਮੂਵੀ ਹੈ, ਦਿਲ ਦੀਆਂ ਗੱਲਾਂ ਤਾਂ ਬਹੁਤ ਜ਼ਬਰਦਸਤ ਮੂਵੀ ਸੀ। ਸਰ ਪਹਿਲਾਂ ਕੈਮਿਸਟਰੀ ਇੰਨੀ ਵਧੀਆ ਸੀ, ਹੁਣ ਕਿਵੇਂ ਦਾ ਐਕਸਪੀਰੀਅੰਸ ਰਿਹਾ ਸਰ?
It's a very different perspective.
ਹਾਂਜੀ।
ਉਹੀ ਦੋ ਆਰਟਿਸਟ ਨੇ, ਪਰ ਮੈਨੂੰ ਲੱਗਦਾ ਜਿਵੇਂ ਸਿਨੇਮਾ ਨੋਰਮਸ ਹੁੰਦੀਆਂ ਨੇ ਕਿ ਜਿਹਨੂੰ ਆਪਾਂ ਜਿਵੇਂ ਦੇਖ ਲਿਆ, ਆਪਾਂ ਉਹਨੂੰ ਉਵੇਂ ਹੀ ਦੇਖਣਾ ਚਾਹੁੰਦੇ ਹਾਂ, ਕਿ ਜੇ ਇੱਕ ਵਾਰੀ ਗਾਲ ਨਹੀਂ ਕੱਢਣੀ ਆ ਗਈ ਤਾਂ ਹਰ ਵਾਰੀ ਇਹੋ ਜਿਹਾ ਹੀ ਗਾਣਾ ਕਰੀਏ। ਪਰ ਜੇ ਮੈਂ ਗਾਲ ਨਹੀਂ ਕੱਢਣੀ ਵਰਗੇ ਹੀ ਗਾਣੇ ਬਣਾਈ ਜਾਂਦਾ ਹੁਣ ਤੱਕ, ਤਾਂ ਸ਼ਾਇਦ ਤੁਹਾਨੂੰ ਆਮ ਜਿਹੇ ਮੁੰਡੇ ਗਾਣਾ ਨਾ ਮਿਲਦਾ, ਜਾਂ ਮੈਂ ਚੈੱਕ ਕਰ ਰੂਬੀਕੌਨ ਡਰਿਲ ਵਰਗੇ ਗਾਣੇ ਨਾ ਬਣਾ ਪਾਉਂਦਾ। ਤਾਂ ਜੇ ਵਾਮਿਕਾ ਦੇ ਨਾਲ ਮੇਰੀ ਸੇਮ ਉਹੋ ਜਿਹੇ ਤਰੀਕੇ ਨਾਲ ਹੀ ਕੈਮਿਸਟਰੀ ਹੁੰਦੀ, ਤਾਂ ਸ਼ਾਇਦ TABAAH ਨਾ ਬਣ ਪਾਉਂਦੀ ਤੇ ਦਿਲ ਦੀਆਂ ਗੱਲਾਂ 2 ਬਣ ਰਹੀ ਹੁੰਦੀ। Now from a business standpoint ਦਿਲ ਦੀਆਂ ਗੱਲਾਂ 2 ਬਣ ਸਕਦੀ ਹੈ, ਜੋ ਮੇਬੀ ਸ਼ਾਇਦ ਕਦੇ ਬਣੇ ਵੀ।
ਹਾਂਜੀ।
But from an artistic expression ਹੋਰ ਬਹੁਤ ਇਮੋਸ਼ਨਸ ਨੇ ਜਿਨ੍ਹਾਂ 'ਚ ਮੈਂ ਪਰਫਾਰਮ ਹੀ ਨਹੀਂ ਕੀਤਾ ਜੀ।
ਹੂੰ ਹੂੰ ਜੀ।
ਉਹ ਮੇਰੀ ਪ੍ਰਾਇਓਰਟੀ ਨੇ। ਇਹੋ ਜਿਹੀਆਂ ਫਿਲਮਾਂ ਕਰਨੀ ਮੇਰੀ ਪ੍ਰਾਇਓਰਟੀ ਹੈ।
ਹੂੰ ਹੂੰ
ਮੇਰੀ ਪਰਫਾਰਮੈਂਸ ਲੋਕਾਂ ਤੱਕ ਪਹੁੰਚਣਾ ਮੇਰੀ ਪ੍ਰਾਇਓਰਟੀ ਹੈ।
ਜੀ।
ਜੇ ਕੋਈ ਬੰਦਾ ਮੇਰੇ ਨਾਲ ਡਿਸਐਗਰੀ ਕਰਦਾ, ਤਾਂ ਉਹਦਾ ਇਹ ਕਾਰਨ ਵੀ ਹੋ ਸਕਦਾ ਕਿ ਹੋ ਸਕਦਾ ਕਿਸੇ ਨੇ ਮੇਰਾ ਉਹ ਪਰਫਾਰਮੈਂਸ ਦੇਖੀ ਹੀ ਨਹੀਂ।
ਹੂੰ ਹੂੰ
So it's my responsibility to do that and I'm taking full responsibility of my life and my art.
ਜੀ। Sir, ਜਿਵੇਂ ਤੁਹਾਡੀ ਮੂਵੀ ਦੇ ਜੋ ਸੌਂਗਸ ਹੁੰਦੇ, ਮਿਊਜ਼ਿਕ ਬਹੁਤ ਵਧੀਆ ਹੁੰਦਾ, ਰੌਕੀ ਮੈਂਟਲ ਦਾ ਵੀ ਬਹੁਤ ਵਧੀਆ ਸੀ, ਉਸ ਤੋਂ ਬਾਅਦ ਦਿਲ ਦੀਆਂ ਗੱਲਾਂ ਤਾਂ ਅਸੀਂ ਭੁੱਲ ਨਹੀਂ ਸਕਦੇ। ਇਸ ਮੂਵੀ 'ਚ ਸਰ ਹੌਲੇ ਹੌਲੇ Song ਸਾਹਮਣੇ ਆਇਆ, ਬਹੁਤ ਸੋਹਣਾ। ਹੋਰ ਕਿੰਨੇ ਸੌਂਗਸ ਨੇ ਇਸ ਵਿੱਚ?
ਇਹ ਬਹੁਤ ਤੁਸੀਂ ਚੰਗਾ ਸਵਾਲ ਕੀਤਾ, thank you so much.
Welcome sir.
TABAAH ਗਾਣਾ ਵਿੰਦਰ ਨੱਥੂ ਮਾਜਰੇ ਵੀਰੇ ਨੇ, ਉਹ ਲਿਰਿਸਿਸਟ ਨੇ, ਉਹਨਾਂ ਨੇ ਸਾਨੂੰ ਗਾਣਾ ਡੰਮੀ ਗਾ ਕੇ ਭੇਜਿਆ ਸੀਗਾ ਗੁਰਮੋਹ ਦੇ ਮਿਊਜ਼ਿਕ ਵਿੱਚ।
ਹਾਂਜੀ।
ਤੇ ਉਹ ਗਾਣਾ ਜਨਰਲੀ ਫਿਲਮ ਦੇ ਨੋਰਮਸ ਹੁੰਦੇ ਨੇ ਕਿ ਤੁਸੀਂ ਕਿਸੇ ਹੋਰ ਸਿੰਗਰ ਤੋਂ ਗਵਾ ਲਓ।
ਹੂੰ ਹੂੰ
ਅਸੀਂ ਕੋਸ਼ਿਸ਼ ਵੀ ਕੀਤੀ, ਬਹੁਤ ਸੀਨੀਅਰ ਸੀਨੀਅਰ ਆਰਟਿਸਟ ਸਾਡੇ ਵੱਡੇ ਭਰਾ, ਉਹਨਾਂ ਨੇ ਸਾਡੇ ਲਈ ਗਾਇਆ ਵੀ ਗਾਣਾ।
ਹਾਂਜੀ।
ਪਰ ਉਹ ਜਿਹੜਾ ਗਾਣਾ ਵਿੰਦਰ ਨੇ ਜਦੋਂ ਗਾਇਆ ਸੀ ਨਾ ਜੀ, ਉਹ ਗਾਉਂਦੇ ਗਾਉਂਦੇ ਉਹਨੇ ਸਾਹ ਵੀ ਲਏ ਸੀ ਕਿ ਮਤਲਬ ਜਦੋਂ ਉਹਨੇ ਨਾ ਉਹਨੂੰ ਜਦੋਂ ਬੰਦਾ ਗਾ ਰਿਹਾ ਹੁੰਦਾ ਨਾ ਡੰਮੀ, ਤੇ ਸਪੈਸ਼ਲੀ ਜਦੋਂ ਕੋਈ ਲਿਰਿਸਿਸਟ ਗਾਣਾ ਬਣਾਉਂਦਾ ਅੱਗੇ ਭੇਜਣ ਲਈ, ਤਾਂ ਉਹਦਾ ਇੱਕ ਇਮੋਸ਼ਨ ਹੁੰਦਾ ਕਿ ਯਾਰ ਆਹ ਗਾਣਾ ਮੇਰਾ ਓਕੇ ਹੋਵੇ।
ਹੂੰ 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 ਹਾਂਜੀ। ਹੂੰ
ਪੂਰੀ ਫੀਲ ਨਾਲ ਗਾਇਆ ਹੋਇਆ ਸੀ।
ਹੂੰ
ਉਹ ਹਰਕਤਾਂ ਉਹਨੇ ਦਿਲੋਂ ਹੀ ਲਾਈਆਂ ਸੀ ਤੇ ਹਰਕਤ ਲਾ ਕੇ ਉਹਨੂੰ ਵਿੱਚ ਕਿਤੇ ਸਾਹ ਆਇਆ ਹੋਣਾ, ਤੇ ਕਿਉਂਕਿ ਉਹ ਡੰਮੀ ਹੈ, ਉਹਨੇ ਇੰਨਾ ਸ਼ਾਇਦ ਸਟ੍ਰੈਸ ਵੀ ਨਾ ਲਿਆ ਹੋਵੇ ਕਿ ਆਹ ਕਿਹੜਾ ਫਾਈਨਲ ਵੋਕਲ ਹੈ।
ਹਾਂਜੀ। ਹੂੰ ਹਾਂਜੀ।
ਤਾਂ ਉਹਨੇ ਆਪਦਾ ਉਹ ਮੁਕਾਇਆ ਜਿਹੜਾ ਉਹਦਾ ਮੁਕਾ ਹੈ, ਤੇ ਫਿਰ ਉਹਨੇ ਸਾਹ ਲੈ ਕੇ ਅਗਲਾ ਅੰਤਰਾ ਗਾਇਆ।
ਹੂੰ ਹੂੰ
ਉਹ ਸਾਹ ਦੇ ਵਿੱਚ ਵੀ ਨਾ ਇੱਕ ਇਮੋਸ਼ਨ ਸੀਗਾ।
ਹੂੰ
ਤੇ ਜਦੋਂ TABAAH ਬਣ ਕੇ ਆਇਆ, ਮੈਂ ਕਿਹਾ ਵੀਰੇ ਇਹ ਨਾ ਗਾਣਾ ਐਜ਼ it is he mix master ਕਰ ਦਿਓ।
ਹੂੰ
ਉਹਦੇ ਵਿੱਚ ਇੱਕ ਨੋਟ ਗਲਤ ਲੱਗਿਆ ਹੋਇਆ, ਜਿਵੇਂ ਕਈ ਵਾਰੀ ਆਪਾਂ ਕਿਉਂਕਿ ਰਾਅ ਵੋਕਲ ਆਪਾਂ ਤਾਂ ਬਣਾ ਕੇ ਭੇਜਤਾ।
ਹਾਂਜੀ। ਹੂੰ।
ਤੇ ਵੀਰੇ ਨੇ ਮੈਨੂੰ ਫੋਨ ਕੀਤਾ, ਉਹ ਆਪਾਂ ਰੀਡੱਬ ਕਰ ਲਈਏ।
ਹੂੰ
ਮੈਂ ਕਿਹਾ ਵੀਰੇ ਜਿਹੜਾ ਸੁਰ ਟੁੱਟਿਆ ਨਾ ਤੁਹਾਡਾ, ਉਹ ਅੰਬਰ ਦਾ ਟੁੱਟਿਆ ਹੋਣਾ, ਜਿਵੇਂ ਉਹਦੀ ਜ਼ਿੰਦਗੀ ਫਲॉਡ ਹੈ ਨਾ, ਮਤਲਬ ਜ਼ਿੰਦਗੀ ਜਿਵੇਂ ਅੜਕ ਗਿਆ ਉਵੇਂ ਹੀ ਗਾਣਾ 'ਚੋਂ ਅੜਕ ਗਿਆ।
ਹੂੰ ਹਾਂਜੀ। ਹੂੰ ਹੂੰ
ਪਰਫੈਕਟ ਗਾਣਾ ਨਹੀਂ, ਪਰਫੈਕਟ ਫਿਲਮ ਨਹੀਂ, ਪਰਫੈਕਟ ਅੰਬਰ ਨਹੀਂ, ਪਰਫੈਕਟ ਕਹਾਣੀ ਨਹੀਂ, ਇਹ ਇੰਪਰਫੈਕਸ਼ਨਸ ਦੀ ਕਹਾਣੀ।
ਹਾਂਜੀ। ਹੂੰ
ਉਵੇਂ ਹੀ ਵੱਖ ਗਾਣਾ ਜਿਹੜੇ ਬਾਈ ਨੇ ਗਾਇਆ, ਉਹ ਇੱਕ ਫਿਲਮ 'ਚ ਗਾਣਾ ਵੱਖ, ਉਹ ਸਾਨੂੰ ਪਤਾ ਹੀ ਨਹੀਂ ਕਿਹਨੇ ਗਾਇਆ।
ਹੂੰ ਹੂੰ
ਅਸੀਂ ਲਿਰਿਸਿਸਟ ਨੂੰ ਕਿਹਾ ਕਿ ਬਾਈ ਸਾਨੂੰ ਗਾਣਾ ਚਾਹੀਦਾ, ਮਨਦੀਪ ਮਾਵੀ ਸਾਡਾ ਛੋਟਾ ਭਰਾ, ਉਹਨੇ ਮਿਊਜ਼ਿਕ ਪ੍ਰੋਡਿਊਸਰ ਨੂੰ ਕਿਹਾ, ਉੱਥੇ ਉਹਨਾਂ ਦਾ ਇੱਕ ਦੋਸਤ ਹੈ ਜਿਹੜਾ ਬਾਈ ਉਹਨਾਂ ਦੀਆਂ ਡੰਮੀਜ਼ ਗਾ ਦਿੰਦਾ, ਤੇ ਉਹ ਡੰਮੀ ਗਾ ਕੇ ਉਹਨਾਂ ਨੇ ਸਾਨੂੰ ਭੇਜਤੀ।
ਹਾਂਜੀ। ਹੂੰ ਹੂੰ
ਤੇ ਮੈਂ ਮਾਵੀ ਨੂੰ ਕਿਹਾ, ਮੈਂ ਕਿਹਾ ਮਾਵੀ ਇਹ ਗਾਣਾ ਐਵੇਂ ਹੀ ਰੱਖਣਾ, ਇਹੀ ਵੀਰੇ ਦਾ ਗਾਣਾ ਰੱਖਣਾ ਆਪਾਂ।
ਹੂੰ ਜੀ।
ਤੇ ਜਦੋਂ ਜਨਰਲੀ ਜਿਵੇਂ ਕੋਈ ਰੈਕੋਰਡ ਲੇਬਲ ਹੁੰਦਾ, ਉਹ ਕਹਿੰਦਾ ਯਾਰ ਆਹ ਗਾਣਾ ਆਪਾਂ ਉਹ ਸਿੰਗਰ ਤੋਂ ਗਵਾ ਲੈਂਦੇ ਹਾਂ, ਆਹ ਗਾਣਾ ਉਹ ਸਿੰਗਰ ਤੋਂ ਗਵਾ ਲੈਂਦੇ ਹਾਂ, ਇਹਦੇ ਨਾਲ ਇਹਦੇ ਮਿਊਜ਼ਿਕ ਦੀ ਵੈਲਿਊ ਇੰਨੀ ਹੋ ਜਾਣੀ ਹੈ, ਐਵੇਂ ਹੋ ਜਾਊਗਾ।
ਹੂੰ
ਅਸੀਂ ਆਪ ਪ੍ਰੋਡਿਊਸ ਤਾਂ ਇਹ ਸੋਚ ਕੇ ਕੀਤੀ ਸੀ ਕਿ ਅਸੀਂ ਮਿਊਜ਼ਿਕ ਵੀ ਆਪ ਹੀ ਰੱਖ ਲੈਣਾ ਸੀ, ਮਿਊਜ਼ਿਕ ਬਾਹਰ ਵੀ ਨਹੀਂ ਸੀ ਦੇਣਾ।
ਹੂੰ
ਉਹ ਤਾਂ ਹੁਣ ਜਦੋਂ ਪ੍ਰਮੋਸ਼ਨਸ ਹੋ ਗਈਆਂ, we needed a bigger platform to showcase our film.
ਹਾਂਜੀ। ਹੂੰ ਹੂੰ
So the music of this film was sold to Speed Records in order to give it a bigger platform ਕਿ ਉੱਥੋਂ ਪੈਸੇ ਆਉਣਗੇ ਤੇ ਅਸੀਂ ਪ੍ਰਮੋਟ ਬੈਟਰ ਕਰ ਸਕਾਂਗੇ ਫਿਲਮ ਨੂੰ, ਜੋ ਕਿ ਰਿਐਲਿਟੀ ਹੈ ਸਾਡੀ ਸਿਚੁਏਸ਼ਨ ਦੀ।
ਹਾਂਜੀ। ਹੂੰ ਜੀ। ਹੂੰ
ਪਰ ਅਸੀਂ ਇਹ ਸੋਚ ਕੇ ਬਣਾਏ ਸੀ ਗਾਣਾ ਕਿ ਯਾਰ ਜਿਹੜਾ ਟੈਲੈਂਟਡ ਬੰਦਾ ਡਿਜ਼ਰਵਿੰਗ ਹੈ ਉਹਨੂੰ ਲੈ ਕੇ ਆਵਾਂਗੇ ਅਸੀਂ।
ਹੂੰ
ਮੇਰੇ ਛੋਟੇ ਭਰਾ ਦਾ ਗਾਣਾ ਇਹਦੇ ਵਿੱਚ, ਤੇ ਉਹ ਮੈਂ ਨਹੀਂ ਪਾਸ ਕੀਤਾ, ਟੀਮ ਨੇ ਪਾਸ ਕੀਤਾ, ਤੇ ਉਹਨੇ ਵੀ ਗਾਣੇ ਦੀ ਵਿੱਚ ਪ੍ਰੋਪਰ ਹਰਕਤਾਂ ਲਾ ਕੇ ਉਵੇਂ ਗਾਣਾ ਸਾਨੂੰ ਦਿੱਤਾ।
ਹੂੰ ਹੂੰ ਹਾਂਜੀ।
ਸੋ ਉਹਨੂੰ ਵੀ ਮੈਂ ਲਾਡੀ ਦਾ ਗਾਣਾ ਪਾ ਸਕਦਾ ਸੀ ਇਹਦੇ ਵਿੱਚ, ਲਾਡੀ ਬਹੁਤ ਸਕਸੈਸਫੁਲ ਸਿੰਗਰ ਹੈ ਜੀ,
ਹੂੰ ਹੂੰ
ਉਹ ਨਹੀਂ ਉੱਥੇ ਜਾ ਸਕਿਆ ਮੂਡ ਦੇ ਨਾਲ। ਅਸੀਂ ਫਿਲਮ ਨਾਲ ਬੜਾ ਓਨੈਸਟ ਰਹਿਣਾ ਚਾਹੁੰਦੇ ਸੀ ਜੀ।
ਜੀ।
ਸਾਰੇ ਐਕਟਰਸ ਵੀ ਤੁਸੀਂ ਦੇਖੋ, ਕਵੀ ਨੇ ਰੌਕੀ ਮੈਂਟਲ ਦੇ ਵਿੱਚ ਇੱਕ ਛੋਟਾ ਜਿਹਾ ਕੈਮੀਓ ਕੀਤਾ ਸੀਗਾ, ਇਹਦੀ ਵੀ 7 ਸਾਲ ਦੀ ਸਟਰਗਲ ਹੈ ਜੀ।
ਹਾਂਜੀ। ਹੂੰ Okay।
So we try to keep the art intact in the film.
ਹੂੰ ਹੂੰ
ਤੇ ਸਰਪ੍ਰਾਈਜ਼ਿੰਗਲੀ ਮੈਂ ਫਿਲਮ ਤੋਂ ਪਹਿਲਾਂ ਹੀ ਬਹੁਤ ਸੈਟੀਸਫਾਈਡ ਹਾਂ ਜੀ।
ਹੂੰ
ਜਿਹੜੀ ਪੋਸਟ ਰਿਲੀਜ਼ ਬੰਦੇ ਨੂੰ ਹੁੰਦਾ ਨਾ ਕਿ ਉਹ ਫਿਲਮ ਹੋ ਗਈ ਰਿਲੀਜ਼ ਹੀ, ਮੈਨੂੰ ਫਿਲਮ ਬਣ ਗਈ ਬਸ ਠੀਕ ਹੈ, ਓਕੇ ਫਿਲਮ ਬਣਾਉਣੀ ਸੀ, ਰਿਲੀਜ਼ ਤਾਂ ਇਹਨੇ ਚਲੋ ਹੋ ਹੀ ਜਾਣਾ, ਬਿਜ਼ਨਸ ਤਾਂ ਸੈਕੰਡਰੀ ਚੀਜ਼ਾਂ ਨੇ ਜੀ।
ਹੂੰ ਹਾਂਜੀ। ਹੂੰ। ਸਰ, ਤੁਹਾਡਾ ਮੂਵੀ ਦੇ ਵਿੱਚ ਫੇਵਰੇਟ Song ਤੇ ਸਭ ਤੋਂ ਵਧੀਆ ਤੁਹਾਨੂੰ ਸੀਨ ਕਿਹੜਾ ਲੱਗਦਾ ਮੂਵੀ ਦਾ?
TABAAH ਮੇਰਾ ਫੇਵਰੇਟ ਗਾਣਾ ਜੀ।
ਹੂੰ
TABAAH ਗਾਣੇ ਦਾ ਇੱਕ ਸੀਨ ਸ਼ਾਇਦ ਉਹ ਫਿਲਮ ਦਾ, ਜਦੋਂ ਤੁਸੀਂ ਫਿਲਮ ਦੇਖੋਗੇ ਉਹ ਸੀਨ ਦੀ ਜ਼ਿਆਦਾ ਇਮੋਸ਼ਨ ਬਾਹਰ ਨਿਕਲ ਕੇ ਆਊਗਾ, ਪਰ TABAAH ਗਾਣੇ ਦੇ ਵਿੱਚ ਇੱਕ ਮੂਮੈਂਟ ਹੈ ਜਦੋਂ ਅੰਬਰ ਇੰਦਰ ਦੇ ਆਫਿਸ ਦੇ ਬਾਹਰ ਖੜਾ ਤੇ ਉਹਨੂੰ ਪੈਸਿਆਂ ਦੀ ਲੋੜ ਹੈ, ਉਹਨੇ ਸ਼ਰਾਬ ਲੈਣੀ ਹੈ, ਤੇ ਉਹ ਐ
ਹੂੰ ਹਾਂਜੀ।
ਉਹ ਦੇਖ ਰਿਹਾ ਕਿ ਮੈਂ ਹੁਣ ਅੰਦਰ ਜਾਵਾਂ ਕਿ ਮੈਂ ਨਹਾਤਾ ਵੀ ਨਹੀਂ ਤੇ ਇੱਕ ਪੈਰ 'ਚ ਜਰਾਬ ਹੈ, ਇੱਕ 'ਚ ਜਰਾਬ ਹੈ ਨਹੀਂ, ਕਿ ਤਲਬ 'ਚ ਆ ਗਿਆ ਉਹਦੇ ਕੋਲੇ।
ਹੂੰ ਹੂੰ
ਤੇ ਉਹ ਬਸ ਉਹ ਵੇਟ ਕਰ ਰਿਹਾ ਕਿ ਬਸ ਉਹ ਮੈਨੂੰ ਦੇਖ ਲਿਓ, ਉਹਦੀ ਅੱਖ ਮੇਰੇ ਤੇ ਪੈ ਜੇ।
ਹੂੰ
ਇਹਦਾ ਦੋਸਤ ਉਹਨੂੰ ਦੇਖਦਾ ਤੇ ਉਹ ਅੰਦਰ ਬੁਲਾ ਲੈਂਦਾ ਉਹਨੂੰ।
ਹੂੰ
ਹੁਣ ਉਹਦੇ ਦੋਸਤ ਨੂੰ ਵੀ ਪਤਾ ਉਹਦੀ ਸਥਿਤੀ।
ਹਾਂਜੀ।
ਉੱਥੇ ਬੈਠਾ, ਉਹ ਪਹਿਲਾਂ ਉਹਨੂੰ ਕੁਝ ਖਾਣ ਨੂੰ ਆਫਰ ਕਰਦਾ ਕਿ ਚਾਹ ਬਿਸਕਿਟ ਕੁਝ ਖਾ ਲਾ, ਤੂੰ ਖਾਧਾ ਨਹੀਂ ਹੋਣਾ।
ਹੂੰ ਹੂੰ
ਤੇ ਉਹ ਕਹਿੰਦਾ ਕਿ ਨਹੀਂ, ਤੇ ਉਹ ਆਪਦਾ ਪਰਸ ਕੱਢ ਕੇ ਦਿੰਦਾ ਉਹਨੂੰ।
ਹੂੰ ਹੂੰ ਹੂੰ
ਉਹ ਪਰਸ ਖੋਲ੍ਹਦਾ, ਪੈਸੇ ਕੱਢਦਾ ਤੇ ਉਹਨੂੰ ਹੁਣ ਲੱਗਦਾ ਕਿ ਹੁਣ ਮੈਂ ਪੈਸੇ ਤਾਂ ਕੱਢ ਲਏ, ਹੁਣ ਮੈਂ ਕਿੰਨੀ ਕੁ ਦੇਰ ਬੈਠਾਂ, ਬਾਏ ਕਰਾਂ ਨਾ ਕਰਾਂ, ਕਿ ਇਹਨੂੰ ਪਤਾ ਤਾਂ ਹੈ ਕਿ ਮੈਂ ਜਾਣਾ ਹੁਣ ਸ਼ਰਾਬ ਪੀਣ।
ਹੂੰ ਹਾਂਜੀ। ਹੂੰ
ਤਾਂ ਉਹ ਉੱਠ ਜਾਂਦਾ ਪੈਸੇ ਲੈ ਕੇ।
ਹੂੰ
ਮਤਲਬ ਉਹ ਆਪਣੀ ਨਜ਼ਰਾਂ 'ਚ ਵੀ, ਇਮੋਸ਼ਨਸ 'ਚ ਵੀ, ਦੋਸਤ ਦੇ ਮੂਹਰੇ ਵੀ ਗਿਰ ਚੁੱਕਾ ਤੇ ਉਹਦੀ ਮਜਬੂਰੀ ਬਣ ਚੁੱਕੀ ਆ।
ਹੂੰ ਹੂੰ
ਇਹੋ ਜਿਹੇ ਕਾਫੀ ਇਮੋਸ਼ਨਸ ਨੇ ਫਿਲਮ ਦੇ ਵਿੱਚ ਵੀ, ਜਿੱਥੇ ਬੰਦੇ ਦੇ ਵੱਸੋਂ ਬਾਹਰ ਹੋ ਚੁੱਕੀ ਹੈ ਗੱਲ।
ਹਾਂਜੀ। ਹੂੰ
ਤੇ ਸ਼ਾਇਦ ਇਹੀ ਹੁੰਦਾ ਹੁੰਦਾ ਕਈ ਵਾਰੀ ਜਦੋਂ ਬੰਦਾ, ਆਪਾਂ ਕਹਿ ਦਿੰਦੇ ਆ ਬੜੀ ਵਾਰੀ ਕਿ ਉਹ ਯਾਰ ਚੰਗਾ ਭਲਾ ਤੂੰ ਬੰਦਾ, ਤੂੰ ਸਾਲਿਆ ਤੂੰ ਜੋਬ ਜੂਬ ਕਰ ਲਾ, ਤੂੰ ਨੌਕਰੀ ਕਰ ਲਾ, ਉਹ ਵੀ ਦੱਸ ਤੂੰ ਇੱਥੇ ਖੜਾ ਪਿਆ ਦਾਰੂ ਪੀਣ ਨਾਲ।
ਹੂੰ ਹੂੰ ਹੂੰ
But you don't know what battles somebody is fighting.
right.
And I'm not saying ਕਿ those battles can justify your drinking.
ਹੂੰ
That is not what I'm saying.
ਹੂੰ ਹੂੰ
What I'm saying is ਕਿ ਕਈ ਵਾਰੀ ਤੁਸੀਂ ਨਾ ਮੈਂਟਲੀ ਆਪਣੇ ਉਹ ਕੰਪਲੈਕਸਿਟੀਜ਼ ਦੇ ਵਿੱਚ ਉਲਝ ਜਾਂਦੇ ਹੋ
ਹੂੰ
ਤੇ ਤੁਸੀਂ ਕੇਪੇਬਲ ਨਹੀਂ ਰਹਿੰਦੇ ਉਹ ਕੰਪਲੈਕਸਿਟੀ ਨੂੰ ਸੁਲਝਾਉਣ ਦੇ ਲਈ।
ਹੂੰ ਜੀ।
ਇਸ ਕਰਕੇ ਜ਼ਿੰਦਗੀ ਦੀ ਜਿਹੜੀ ਰਿਸਪੌਂਸਿਬਿਲਿਟੀ ਆ ਉਹ ਚੱਕਣੀ ਬਹੁਤ ਜ਼ਰੂਰੀ ਆ।
ਸਰ, ਵੇਖਿਆ ਜਾਵੇ ਤਾਂ ਤੁਹਾਡੀ ਮੂਵੀ ਹੁਣ ਬਹੁਤ ਟਾਈਮ ਬਾਅਦ ਆਈ ਹੈ। ਇੰਨਾ ਲੰਮਾ ਸਮਾਂ ਕਿਉਂ ਤੁਸੀਂ ਫੈਨਸ ਨੂੰ ਦਿੱਤਾ?
ਮੇਰੇ ਕੋਲ ਸਕ੍ਰਿਪਟ ਹੀ ਨਹੀਂ ਸੀ ਆ ਰਹੀ ਕੋਈ ਵਧੀਆ ਜੀ।
ਹੂੰ
ਕਾਫੀ ਫਿਲਮਾਂ ਆਈਆਂ ਸੀਗੀਆਂ ਜਿਹੜੀਆਂ ਮੈਂ ਨਹੀਂ ਕੀਤੀਆਂ।
ਹੂੰ
ਮੇਰਾ ਜੀ ਜਿਹਾ ਨਹੀਂ ਕੀਤਾ ਮੈਂ ਉਹ ਕੰਮ ਕਰਨ ਦਾ ਜੀ।
ਓਕੇ, ਮਤਲਬ Song ਵੀ ਤੁਹਾਡਾ ਲਾਸਟ ਕਾਰ ਕਲਚਰ ਸੁਣਿਆ ਸੀ, ਉਹਦੇ ਵਿੱਚ ਤੁਹਾਨੂੰ ਵੇਖਿਆ ਸੀ ਥੋੜਾ, ਪਰ ਉਸ
ਕਾਰ ਕਲਚਰ ਤੋਂ ਬਾਅਦ ਸਿਫਤ ਗਾਣਾ ਆਇਆ ਆਪਣਾ, ਫਿਰ ਇੱਕ ਰੋਮਾਂਟਿਕ ਗਾਣਾ ਆਇਆ ਜੀ।
ਹਾਂਜੀ।
ਹਾਂਜੀ, ਫਿਰ ਥੋੜਾ ਫਿਲਮ ਸ਼ੁਰੂ ਹੋ ਗਈ ਸੀ ਤਾਂ ਮੈਨੂੰ ਸੀ ਇੰਨੀ ਦੇਰ ਬਾਅਦ ਫਿਲਮ ਕਰ ਰਹੇ ਹਾਂ ਤਾਂ ਫਿਲਮ ਦੇ ਕੰਟੈਂਟ ਨੂੰ ਪੁਸ਼ ਕਰੀਏ।
ਹੂੰ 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 ਹੂੰ
ਉਸ ਤੋਂ ਬਾਅਦ ਮੇਰੀ ਇੱਕ ਵੈਬ ਸੀਰੀਜ਼ ਆ ਰਹੀ ਹੈ ਜੀ, ਉਹਦੇ ਵਿੱਚ ਮੇਰੀ ਪੂਰੀ ਐਲਬਮ ਹੈ ਜੀ, ਤੇ ਫਿਰ ਉਹ ਵੀ ਆ ਜਾਣੀ ਹੈ ਜੀ।
ਹਾਂਜੀ। ਓਕੇ ਜੀ। ਸਰ, ਉਹਦੇ ਵਾਸਤੇ ਫੈਨਸ ਨੂੰ ਬਹੁਤ ਜ਼ਿਆਦਾ ਵੇਟ ਤਾਂ ਨਹੀਂ ਕਰਨਾ ਪਏਗਾ?
ਵੈਬ ਸੀਰੀਜ਼ ਦੇ ਲਈ ਜੀ ਉਹ 31 ਅਕਤੂਬਰ ਨੂੰ ਆ ਜਾਣੀ ਹੈ ਜੀ।
ਜੀ ਸਰ, ਨੈਕਸਟ ਵੈਂਚਰ ਵਾਸਤੇ ਕੁਝ ਵੀ। ਠੀਕ ਹੈ ਸਰ, ਮਤਲਬ ਥੋੜਾ ਟਾਈਮ 18 ਤੋਂ 31 ਚ ਥੋੜਾ ਟਾਈਮ ਹੀ ਹੋਊਗਾ।
ਹਾਂਜੀ, ਉਸ ਤੋਂ ਬਾਅਦ ਰੌਕੀ ਮੈਂਟਲ ਰਿਟਰਨ ਸ਼ੁਰੂ ਹੋ ਜਾਣੀ ਹੈ ਜੀ।
ਹਾਂਜੀ। ਹੂੰ ਹੂੰ
ਉਸ ਤੋਂ ਅਗਲੀ ਫਿਲਮ ਵੀ ਰੈਡੀ ਹੈ ਜੀ। ਸੋ ਅਸੀਂ ਪਿਛਲੇ ਜਿਹੜੇ 3 ਸਾਲ ਕੰਮ ਨਹੀਂ ਕੀਤਾ, ਉਹ ਅਸੀਂ ਕੈਮਰੇ ਦੇ ਮੂਹਰੇ ਕੰਮ ਨਹੀਂ ਕੀਤਾ, ਕੈਮਰੇ ਦੇ ਪਿੱਛੇ ਬਹੁਤ ਕੰਮ ਕੀਤਾ, ਸਕ੍ਰਿਪਟਾਂ ਤੇ ਕੰਮ ਕੀਤਾ, ਸਕਰੀਨ ਪਲੇ ਤੇ ਕੰਮ ਕੀਤਾ, ਅਸੀਂ ਤਿਆਰ ਹੋ ਗਏ।
ਓਕੇ। ਹਾਂਜੀ। ਹੂੰ ਹੂੰ ਹਾਂਜੀ।
ਸਾਡਾ ਲਾਈਨ ਅਪ ਬਹੁਤ ਸੋਹਣਾ ਰੈਡੀ ਹੋਇਆ।
ਹੂੰ ਹੂੰ
ਇੰਨੀਆਂ ਜ਼ਿਆਦਾ ਫਿਲਮਾਂ ਤਾਂ ਨਹੀਂ ਅਸੀਂ ਕਰ ਰਹੇ, ਪਰ ਮਤਲਬ ਸਾਲ ਦੀ ਇੱਕ ਫਿਲਮ ਤਾਂ ਚੰਗੀ ਬਣਾ ਲਿਆ ਕਰਾਂਗੇ ਆਪਦੀ ਮਰਜ਼ੀ ਦੀ।
ਹੂੰ ਹਾਂਜੀ, ਕਿਉਂਕਿ ਸਰ ਪਹਿਲਾਂ ਵੇਖਦੇ ਸੀ ਨਾ ਗੋਲਡੀ ਤੇ ਸੱਤੇ ਹੋਰਾਂ ਨਾਲ ਤੁਹਾਨੂੰ ਹਮੇਸ਼ਾ ਵੇਖਦੇ ਹੁੰਦੇ ਸੀ, ਕੰਬੀਨੇਸ਼ਨ ਇੰਨਾ ਕੁ ਵਧੀਆ ਲੱਗਦਾ ਸੀ, ਆਦਤ ਪੈ ਚੁੱਕੀ ਸੀ ਯਾਰ Parmish Verma ਵੇਖਣ ਨੂੰ ਨਹੀਂ ਮਿਲਦੇ ਪਏ, ਤੇ ਹੁਣ ਐਦਾਂ ਹੀ ਲੱਗ ਰਿਹਾ।
ਹਾਂਜੀ।
ਤੇ ਸਰ ਹੁਣ ਕੰਬੀਨੇਸ਼ਨ ਕਦੋਂ ਵੇਖਣ ਨੂੰ ਮਿਲੇਗਾ ਦੁਬਾਰਾ?
ਗੋਲਡੀ ਤੇ ਸੱਤੇ ਨਾਲ?
ਜੀ ਸਰ।
ਮੈਮ, ਗੋਲਡੀ ਤੇ ਸੱਤੇ ਨਾਲ ਨਾ ਜੀ ਮੇਰਾ, ਦੇਖੋ ਕਈ ਰਿਸ਼ਤੇ ਹੁੰਦੇ ਨੇ ਜਿਹੜੇ ਨਾ ਬਿਜ਼ਨਸ ਤੋਂ ਪਰਾਂ ਦੇ ਹੁੰਦੇ ਨੇ।
ਹਾਂਜੀ।
ਗੋਲਡੀ ਨਾਲ ਮੇਰੀ ਅੱਜ ਵੀ ਰੋਜ਼ ਗੱਲ ਹੁੰਦੀ, ਉਹ ਮੇਰਾ ਓਨਾ ਹੀ ਖਾਸ ਦੋਸਤ ਹੈ।
ਹੂੰ ਹੂੰ ਹੂੰ
ਕੱਲ ਅਸੀਂ ਇੱਕ ਹੋਰ ਟੀਵੀ ਚੈਨਲ ਦੀ Interview ਕਰਨ ਗਏ ਤੇ ਉਹ ਟੀਵੀ ਚੈਨਲ ਤੋਂ ਪਿਛਲਾ ਸ਼ੋਰੂਮ ਦੇਸੀ ਕਰੂ ਦਾ, ਤੇ ਮੈਂ ਗੱਡੀ ਦੇਸੀ ਕਰੂ ਦੇ ਪਾਰਕ ਕੀਤੀ, ਉੱਤੇ ਗਿਆ, ਮੈਂ ਸੱਤੇ ਨੂੰ ਮਿਲਿਆ, ਉੱਥੇ ਜਾਰਡਨ ਬੈਠਾ ਸੀ, ਜਾਰਡਨ ਨਾਲ ਗੱਲਾਂ ਮਾਰੀ ਗਏ।
ਹਾਂਜੀ। ਹੂੰ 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 ਹੂੰ
ਉਹਦਾ ਘਰ ਵਰਗਾ ਕਲਚਰ ਹੈ ਜੀ।
ਹਾਂਜੀ।
ਫਿਰ ਅਸੀਂ ਜਾ ਕੇ Interview ਕੀਤੀ, ਫਿਰ ਵਾਪਸ ਆ ਗਿਆ।
ਹੂੰ ਹੂੰ
ਕੰਮ ਕਰੀਏ ਨਾ ਕਰੀਏ, ਗਾਣੇ ਬਣਨ ਨਾ ਬਣਨ, ਉਹ ਸੈਕੰਡਰੀ ਹੈ ਜੀ।
ਹਾਂਜੀ।
ਰਿਸ਼ਤਾ ਤੁਹਾਡਾ ਪ੍ਰਾਇਮਰੀ ਹੈ ਜੀ।
ਹੂੰ
ਹੁਣ ਧੀਰਜ ਨਾਲ ਫਿਲਮ ਤਾਂ ਮੇਰੀ 7 ਸਾਲ ਬਾਅਦ ਆਈ ਹੈ, ਪਰ ਗੱਲ ਤਾਂ ਸਾਡੀ ਹਰ ਹਫਤੇ ਹੁੰਦੀ ਹੈ ਜੀ।
ਹੂੰ ਹੂੰ ਜੀ।
ਸੋ ਰਿਸ਼ਤੇ ਜ਼ਿਆਦਾ ਮਾਇਨੇ ਰੱਖਦੇ ਨੇ ਜੀ।
ਬਿਲਕੁਲ। ਸਰ, ਇੱਕ ਪਰਸਨਲ ਸਵਾਲ ਪੁੱਛ ਸਕਦੀ ਹਾਂ? ਜਿਵੇਂ ਕਿ ਵਾਮਿਕਾ ਗੱਬੀ ਨਾਲ ਤੁਹਾਡੀ ਸੈਕਿੰਡ ਮੂਵੀ ਹੈ, ਪਹਿਲਾਂ ਕੈਮਿਸਟਰੀ ਬਹੁਤ ਵਧੀਆ ਲੱਗੀ ਸੀ। ਸਰ, ਤੁਹਾਡੀ ਵਾਈਫ ਨੇ ਕਦੇ ਕਿਹਾ ਨਹੀਂ ਕਿ ਦੁਬਾਰਾ ਇਹਦੇ ਨਾਲ ਮੂਵੀ ਯਾਰ?
ਨਹੀਂ, my wife is a very sorted woman.
ਜੀ। ਹੂੰ
ਉਹ ਮੇਰੇ ਕੰਮ ਦੀ ਬਹੁਤ ਰਿਸਪੈਕਟ ਕਰਦੇ ਨੇ ਤੇ ਉਹ ਮੇਰੀ ਲਾਈਫ ਦੀਆਂ ਸਟਰਗਲਸ ਨੂੰ ਲੈ ਕੇ ਬਹੁਤ ਸਪੋਰਟਿਵ ਨੇ।
ਹੂੰ ਹੂੰ ਹੂੰ
ਉਹਨਾਂ ਨੇ ਆਪਣੇ ਪਰਸਨਲ ਟਾਈਮ, ਜੋ ਉਹਨਾਂ ਦਾ ਟਾਈਮ ਬਣਦਾ ਸੀ, ਉਹ ਟਾਈਮ ਮੈਨੂੰ ਦਿੱਤਾ ਤਾਂ ਕਿ ਮੈਂ ਫਿਲਮ ਬਣਾ ਸਕਾਂ।
ਹੂੰ ਜੀ।
ਸੋ ਇਹ ਫਿਲਮ ਦੇ ਵਿੱਚ ਸਭ ਤੋਂ ਜ਼ਿਆਦਾ ਇਨਵੈਸਟਮੈਂਟ ਹੀ ਮੇਰੀ ਵਾਈਫ ਦੀ ਹੈ।
ਹੂੰ
So she is an amazing woman.
ਜੀ। ਸਰ, ਮੈਮ ਨਾਲ ਵੈਸੇ ਮੁਲਾਕਾਤ ਤੁਹਾਡੀ ਕਿਵੇਂ ਹੋਈ ਸੀ? ਇਹ ਪਰਸਨਲ ਸਵਾਲ ਉਧਰੋਂ ਆ ਸਕਦਾ ਹੈ ਜਦੋਂ ਤੁਹਾਨੂੰ ਜ਼ਿਕਰ ਕੀਤਾ ਸੀ।
We met through common friends.
Okay sir.
ਹਾਂਜੀ, ਤੇ she knew my journey and she respected my journey, and I obviously have so much respect for her.
ਹੂੰ ਹਾਂਜੀ। ਹੂੰ ਹੂੰ
So I think we supplement each other. She supplements me more than anything.
ਹੂੰ ਜੀ। ਸਰ, TABAAH movie 'ਚ ਕਿਹਦਾ ਕਿਹਦਾ ਤੁਹਾਨੂੰ ਸਹਿਯੋਗ ਮਿਲਿਆ ਸਰ?
ਸਾਰਿਆਂ ਦਾ ਹੀ ਜੀ, starting with my wife, my daughter, ਜਿਹਦਾ ਟਾਈਮ ਹਾਲੇ ਤੱਕ ਮੈਂ ਪ੍ਰਮੋਸ਼ਨਸ ਦੇ ਵਿੱਚ ਲਾ ਰਿਹਾ ਜੀ, ਵਾਮਿਕਾ ਜੀ ਹੈ ਨਾ, ਜੋ ਸਾਡੇ ਆਏ, ਉਹਨਾਂ ਨੇ ਫਿਲਮ ਕੀਤੀ।
ਜੀ। ਹੂੰ ਹੂੰ ਹਾਂਜੀ। ਹੂੰ
ਕਮਲਜੀਤ ਸਰ ਦਾ ਬਹੁਤ ਬਹੁਤ ਧੰਨਵਾਦ। In this age he travelled twice ਦੋਨੋਂ ਸ਼ਡਿਊਲ ਦੇ ਲਈ।
ਜੀ। ਹੂੰ ਹਾਂਜੀ।
ਤੇ ਧੀਰਜ ਅੱਧੇ ਬੋਲ ਤੇ ਹਾਜ਼ਰ ਹੋਇਆ, ਕਵੀ ਜੋ ਹੁਣ ਵੀ ਰੈਡੀ ਹੈ। I think Gurjind ਜੀ ਨੇ ਫਿਲਮ ਲਿਖੀ, ਗੁਰੀ ਜੀ ਨੇ ਫਿਲਮ ਪੋਸਟ ਪ੍ਰੋਡਕਸ਼ਨ ਕਰਾਈ।
ਹੂੰ
I think everybody was part of it.
ਹਾਂਜੀ।
Hardy ਵੀਰਾ ਜੀ ਨੇ ਸਾਰੀ ਫਿਲਮ ਬੰਨ੍ਹ ਕੇ ਰੱਖੀ। It's a team effort ਜੀ।
ਸਰ, ਜਿਵੇਂ ਇੱਕ ਸੌਂਗਸ ਨੂੰ ਲੈ ਕੇ ਜੇਕਰ ਕਰੀਏ, ਗਾਲ ਨਹੀਂ ਕੱਢਣੀ ਤੁਹਾਡਾ Song ਹੈ, ਆ ਲੈ ਚੱਕ ਮੈਂ ਆ ਗਿਆ, ਉਸ ਤੋਂ ਬਾਅਦ ਟੌਰ ਨਾਲ ਛੜਾ। ਸਰ, ਇਹ ਸੌਂਗਸ ਦੇ ਥਾਟ ਕਿਵੇਂ ਆਉਂਦੇ ਸੀਗੇ? ਕਿਉਂਕਿ ਹਮੇਸ਼ਾ ਵੱਖਰੇ ਸੌਂਗਸ ਰਹਿੰਦੇ ਸੀ।
ਮੈਮ, ਉਦੋਂ ਮੈਂ ਸਿੰਗਿੰਗ ਨੂੰ ਕੋਈ ਪ੍ਰੋਫੈਸ਼ਨ ਵਾਂਗੂ ਤਾਂ ਦੇਖਦਾ ਨਹੀਂ ਸੀ।
ਹਾਂਜੀ।
ਅਸੀਂ ਤਾਂ ਜੋ ਮਰਜ਼ੀ ਹੁੰਦੀ ਸੀ ਉਹ ਜਿਹੇ ਗਾਣੇ ਬਣਾ ਦਿੰਦੇ ਸੀ।
ਹੂੰ ਹੂੰ ਹਾਂਜੀ।
ਹਨਾ, ਉਮਰ ਵੀ ਉਹੋ ਜਿਹੀ ਸੀਗੀ, ਹਨਾ, ਤੇ ਉਹ ਉਮਰ ਦੇ ਉਹ ਗਾਣੇ ਸੀਗੇ ਤੇ ਐਵੇਂ ਹੀ ਹਾਸੇ ਖੇਡਦੇ 'ਚ ਹੀ ਗਾਣੇ ਬਣ ਜਾਂਦੇ ਹੁੰਦੇ ਸੀ।
ਹੂੰ ਹਾਂਜੀ।
With time you mature up as an individual, you mature up as an artist, ਫਿਰ ਤੁਹਾਡਾ ਕੰਟੈਂਟ ਵੀ ਮੈਚੁਰ ਹੋ ਜਾਂਦਾ ਹੈ।
ਹੂੰ ਹਾਂਜੀ। ਹੂੰ ਹਾਂਜੀ। ਇੱਕ ਹੋਰ ਸਵਾਲ ਕਿ Parmish Verma ਨੂੰ ਗੱਡੀਆਂ ਦੇ ਨਾਲ ਬਹੁਤ ਜੋੜਿਆ ਜਾਂਦਾ ਸੀ। ਆਂਦਾ ਸੀ ਕਿ ਟਾਈਮ ਹੈਗਾ, ਚਲੋ ਗੱਡੀ ਲੈ ਲਈ।
ਹਾਂਜੀ।
ਇੱਕ ਸਰ ਰੋਜ਼ ਗੱਡੀਆਂ ਵੇਚਦੇ ਸੀ, ਉਹ ਸ਼ੌਕ ਇੰਨਾ ਕਿਵੇਂ ਪਿਆ ਗੱਡੀਆਂ ਨੂੰ ਲੈ ਕੇ?
ਨਹੀਂ, ਤੁਸੀਂ ਉਹ ਦੇਖ ਲੈਂਦੇ ਹੋ ਜਿਹੜੀਆਂ ਮੈਂ ਲੈ ਲੈਂਦਾ, ਤੁਸੀਂ ਨਹੀਂ ਦੇ ਜਿਹੜੀ ਮੈਂ ਵੇਚੀ ਜਾਂਦਾ ਨਾਲ।
<laughs> ਜੀ।
ਮੌਕੇ ਤੇ ਤਾਂ ਇੱਕ ਹੀ ਹੁੰਦੀ ਹੈ ਜੀ।
<laughs>
ਸੋ ਹਰ ਇੱਕ ਮਿਡਲ ਕਲਾਸ ਪਰਿਵਾਰ ਦਾ ਮੁੰਡਾ ਜੀ, ਉਹਦੇ ਹੀ ਸ਼ੌਂਕ ਹੁੰਦੇ ਨੇ ਕਾਰਾਂ ਦੇ ਜੀ।
ਜੀ।
ਸਾਡਾ ਚਲੋ ਹੁਣ ਪ੍ਰੋਫੈਸ਼ਨ ਹੈ, ਅਸੀਂ ਇੱਕ ਕਮਰਸ਼ੀਅਲ ਵਰਲਡ ਦੇ ਬੰਦੇ ਹਾਂ ਤੇ ਤੁਹਾਡੀ ਐਜ਼ ਐਨ ਆਰਟਿਸਟ ਤੁਹਾਡੀ ਪਰਸੈਪਸ਼ਨ ਹੁੰਦੀ ਹੈ ਜੀ, ਇਹਨੇ ਬੂਟ ਕਿਹੜਾ ਪਾਇਆ, ਸ਼ਰਟ ਕਿਹੜੀ ਪਾਈ, ਕਾਰ ਕਿਹੜੀ ਚਲਾਈ।
ਹੂੰ ਹੂੰ ਜੀ। ਹੂੰ ਹਾਂਜੀ।
ਤੇ ਤਾਂ ਉਹ ਸ਼ੌਂਕ ਹੈ ਜੀ।
ਹੂੰ
ਕਾਰ ਲੈ ਲਈਦੀ ਹੈ, ਨਵੀਂ ਦਿਖਾ ਦਈਦੀ ਹੈ, ਦੇਖੋ ਲੈ ਲਈ, ਪੁਰਾਣੀ ਵੇਚ ਦਈਦੀ ਹੈ।
ਹੂੰ ਹੂੰ <laughs> ਜੀ।
So it's just I'm being honest ਤੇ there is nothing weird as such ਹੋਣੀ, ਪਰ ਆਮ ਬਲੈਸਡ, ਵਾਹਿਗੁਰੂ ਨੇ ਬਹੁਤ ਮਿਹਰ ਕੀਤੀ ਹੈ ਜੀ।
ਜੀ।
I'm able to live the life that I always wanted.
ਹਾਂਜੀ। ਹੂੰ
ਇਸੇ ਗੱਲ ਕਰਕੇ ਮੈਂ ਆਪਣੇ ਕੰਮ ਪ੍ਰਤੀ ਜ਼ਿਆਦਾ ਜ਼ਿੰਮੇਵਾਰ ਹੋ ਗਿਆ, ਕਿਉਂਕਿ ਇੱਛਾਵਾਂ ਪੂਰੀਆਂ ਹੋ ਚੁੱਕੀਆਂ ਨੇ, ਹੁਣ ਕੰਮ ਕਰਨ ਦੀ ਵਾਰੀ ਹੈ, ਜ਼ਿੰਮੇਵਾਰੀ ਨਾਲ ਆਪਣੇ ਪੈਸ਼ਨ ਨੂੰ ਫੋਲੋ ਕਰਨ ਦੀ ਵਾਰੀ ਹੈ, ਆਰਟ ਕ੍ਰੀਏਟ ਕਰਨ ਦੀ ਵਾਰੀ ਹੈ ਜੀ।
ਜੀ। ਹੂੰ ਜੀ। ਸਰ, TABAAH movie ਨੂੰ ਲੈ ਕੇ ਤੁਸੀਂ ਆਪਣੇ ਫੈਨਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਭ ਨੂੰ ਜੀ ਬਸ ਇੱਕ ਬੇਨਤੀ ਕਰਨੀ ਚਾਹੁੰਦਾ ਕਿ 18 ਅਕਤੂਬਰ ਨੂੰ ਸਾਡੀ ਫਿਲਮ ਆ ਰਹੀ ਹੈ TABAAH। ਆਪਣੇ ਦੋਸਤਾਂ ਨਾਲ TABAAH ਦੇਖਿਓ ਜ਼ਰੂਰ। I am sure ਤੁਸੀਂ ਫਿਲਮ ਦੇਖ ਕੇ ਰਿਗਰੈਟ ਨਹੀਂ ਕਰੋਗੇ। It's an emotional journey. Consciously if you want ਕਿ ਤੁਸੀਂ ਕੋਈ ਸੀਰੀਅਸ ਫਿਲਮ ਦੇਖਣੀ ਚਾਹੁੰਦੇ ਹੋ ਤਾਂ ਪਲੀਜ਼ ਜ਼ਰੂਰ ਜਾਇਓ। ਇਹ ਕਾਮੇਡੀ ਫਿਲਮ ਨਹੀਂ ਹੈਗੀ, ਇਹਦੇ ਵਿੱਚ ਕੋਈ ਡਾਂਸ ਨੰਬਰਸ ਨਹੀਂ ਹੈਗੇ, ਬੜੀ ਰੀਅਲ ਜਿਹੀ ਫਿਲਮ ਹੈ, ਰੀਅਲ ਜਿਹਾ ਸਿਨੇਮਾ, ਬੜੀ ਆਫ ਬੀਟ ਕਹਿ ਸਕਦੇ ਹੋ। I don't know ਇਹਦੇ ਲਈ ਸਹੀ ਸ਼ਬਦ ਕੀ ਹੈ, ਪਰ ਬੜੇ ਪੈਸ਼ਨ ਨਾਲ ਬਣਾਈ ਹੈ ਜੀ। ਜੇ ਤੁਹਾਡਾ ਫਰੈਂਡ ਸਰਕਲ ਹੈਗਾ, ਤੁਹਾਡੇ 2, 4, 5 ਦੋਸਤ ਹੈਗੇ ਨੇ, ਕਿਸੇ ਨੇ ਕਦੇ ਹਾਰਟ ਬ੍ਰੇਕ ਐਕਸਪੀਰੀਅੰਸ ਕੀਤਾ, ਤਾਂ ਆਮ ਸ਼ੋਰ ਕਿ ਆ ਜਿਹੜਾ ਕਰੈਕਟਰ ਹੋਊਗਾ ਤੁਹਾਡਾ ਰੈਜ਼ੋਨੇਟ ਕਰ ਜਾਊਗਾ, ਤੁਸੀਂ ਕਹਾਣੀ ਸਮਝ ਸਕੋਗੇ। ਰੀਜ਼ਨ ਇਹ ਫਿਲਮ ਦਾ ਇਹ ਸੀ ਕਿ ਜਦੋਂ ਥੀਏਟਰ 'ਚ ਬੈਠੇ ਫਿਲਮ ਦੇਖ ਰਹੇ ਹੋ, ਤੁਹਾਨੂੰ ਲੱਗੇ ਤੁਸੀਂ ਉਹਦੇ ਕੋਲ ਹੀ ਬੈਠੇ ਹੋ। ਤੇ ਜੇ ਕੋਈ ਫਿਲਮ 'ਚ ਕਮੀ ਲੱਗੀ, ਜੇ ਤੁਹਾਨੂੰ ਸਾਡੀ ਪਰਫਾਰਮੈਂਸ 'ਚ ਕੋਈ ਕਮੀ ਲੱਗੀ, ਤਾਂ ਪਲੀਜ਼ ਆਪਣੀ ਫੀਡਬੈਕ ਦਿਓ। ਅਸੀਂ ਅਗਲੀ ਵਾਰੀ ਹੋਰ ਮਿਹਨਤ ਕਰਕੇ ਆਵਾਂਗੇ, ਤੁਹਾਡੀਆਂ ਉਮੀਦਾਂ ਤੇ ਖਰੇ ਉਤਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਜੀ। Thank you so much.
ਜੀ Parmish Verma ਜੀ, ਅਸੀਂ ਤੁਹਾਨੂੰ ਸੀਰੀਅਸਲੀ ਪਹਿਲਾਂ ਤਾਂ ਮੁਬਾਰਕਬਾਦ ਦਿੰਦੇ ਹਾਂ ਤੇ ਆਲ ਦਾ ਬੈਸਟ ਕਹਿੰਦੇ, ਤੁਹਾਡੀ ਮੂਵੀ ਬਹੁਤ ਵਧੀਆ ਹੈ।
Thank you ਜੀ। Thank you ਜੀ।
ਤੇ ਨਾਲ ਸਰ ਇਹ ਵੀ ਕਹਿੰਦੇ ਕਿ ਤੁਸੀਂ ਹੁਣ ਸਾਨੂੰ ਸਕਰੀਨ ਤੇ ਨਜ਼ਰ ਆਉਂਦੇ ਰਹੇ ਹੋ, ਕਿਉਂਕਿ ਜੋ ਤੁਹਾਡੇ ਫੈਨਸ ਨੇ ਬਹੁਤ ਜ਼ਿਆਦਾ ਉੱਧਰ ਜਾਂਦੇ ਨੇ ਤੁਹਾਡੇ ਤੋਂ।
ਜੀ, thank you ਜੀ, thank you ma'am, thank you ਜੀ।
ਜੀ, thank you so much Parmish sir, thank you ਜੀ।